ਤੁਹਾਨੂੰ
ਉਹ ਤਾਂ ਕਹਿੰਦੇ ਵੀ ਮੈਂ ਪੰਜਾਬ ਲਈ ਆਪਣਾ ਪਹਿਲਾ ਪਰਿਵਾਰ ਛੱਡਿਆ।
ਗੱਲਾਂ ਬਾਤਾਂ 'ਚ ਹੀ ਛੱਡਿਆ ਨਾ, ਤੇ ਜਿਹੜਾ ਨਵਾਂ ਬਣਾਇਆ ਪਰਿਵਾਰ ਤੇ ਜਿਹੜੀ ਹੋਰ ਜ਼ਮੀਨੀ ਜਿੰਨੀ ਜ਼ਮੀਨ ਜਾਇਦਾਦ ਬਣਾਈ ਹੈ, ਉਹ ਬਹੁਤ ਲੋਕਾਂ ਨੂੰ ਪਤਾ। ਮਾਨ ਸਾਹਿਬ, ਤੁਸੀਂ ਨਾ ਐਵੇਂ ਬੇਵਕੂਫ ਲੋਕਾਂ ਨੂੰ ਨਹੀਂ ਬਣਾ ਸਕਦੇ। ਮੈਂ ਕਿਹਾ ਵੀ ਅੱਜ ਤੁਹਾਡੇ ਕੋਲੇ ਕੁਰਸੀ ਦੀ ਤਾਕਤ ਹੈ, ਠੀਕ ਹੈ, ਅੱਜ ਤੁਸੀਂ ਕਹਿ ਦਿੰਦੇ, ਅੱਜ ਤੁਸੀਂ ਪੰਜਾਬ ਪੁਲਿਸ ਦੀ ਦੁਰਵਰਤੋਂ ਰੱਜ ਕੇ ਕਰਦੇ ਹੋ, ਜਿਹੜਾ ਕੋਈ ਬੋਲਦਾ ਉਹਨੂੰ ਕੀ ਕਹਿੰਦੇ ਆ, ਪਰਚੇ 'ਚ ਫਸਾਉਣੇ ਹੋ ਜਾਂ ਕੁਝ ਹੋਰ ਕਰਦੇ ਹੋ। ਅੱਜ ਤੁਹਾਡੇ ਕੋਲੇ ਪਾਵਰ ਆ, ਪਾਵਰ ਸਦਾ ਨਹੀਂ ਰਹਿਣੀ ਗੀ, ਥੋੜਾ ਟਾਈਮ ਹੀ ਰਹਿ ਗਿਆ। ਜਿੱਦਣ ਤੁਸੀਂ ਜਾਣਾ ਨਾ, ਤੇ ਸਾਰਾ ਕੁਝ ਜਿਹੜੀਆਂ ਏਜੰਸੀਆਂ, ਜਿਹੜੀ ਨਵੀਂ ਸਰਕਾਰ ਆਊਗੀ, ਉਹਦੇ ਹੱਥ ਆ ਜਾਣੀਆਂ, ਤੇ ਉਹਨਾਂ ਨੇ ਤੁਹਾਡਾ ਨਾ ਏ ਏ ਤੋਂ ਲੈ ਕੇ ਜ਼ੈਡ ਤੱਕ ਸਾਰਾ ਕੁਝ ਤਾਮਾ ਜਾਮਾ ਫਰੋਲ ਲੈਣਾ ਜੀ, ਤੁਹਾਡੇ ਕੋਲੇ ਆ ਕੁਝ ਕਿੱਥੋਂ ਆਇਆ। ਫਿਰ ਤੁਹਾਡੀਆਂ ਜਿਹੜੀਆਂ ਫਾਈਲਾਂ ਨਾ, ਉਹ ਨਵੇਂ ਚੀਫ ਮਿਨਿਸਟਰ ਕੋਲੇ ਪਿਆ ਕਰਨੀਆਂ। ਉਹਨਾਂ ਨੇ ਕਹਿਣਾ, ਹਾਂਜੀ ਕਮੇਡੀਅਨ, ਤੇਰੀ ਫਾਈਲ ਪਈ ਹੈ ਮੇਰੇ ਕੋਲੇ। ਹੁਣ ਜਿਵੇਂ ਭਗਵੰਤ ਮਾਨ ਕਹਿੰਦਾ ਨਾ ਫਲਾਨੇ ਨੂੰ, ਤੇਰੀ ਉਹ ਫਾਈਲ ਵੀ ਮੇਰੇ ਕੋਲ ਆ, ਮੋਟੇ ਜਿਹੇ ਪੈਗ ਲਾ ਕੇ, ਉਹ ਫਿਰ ਉਹ ਨਵੇਂ ਚੀਫ ਮਿਨਿਸਟਰ ਨੇ ਸੋਫੀ ਕਿਆ ਕਰਨਾ, ਓਏ ਬਹਿ ਜਾ ਬਹਿ ਜਾ, ਜ਼ਿਆਦਾ ਨਾ ਬੋਲ ਤੂੰ, ਹੋ ਹੋ ਗਈ ਤੇਰੀ ਕਮੇਡੀ, ਹੁਣ ਤੈਨੂੰ ਕਮੇਡੀ ਸ਼ੋਅ ਵਿਖਾਉਣੇ ਆ। ਵੀ ਇਹ ਟਾਈਮ ਆ ਜਾਂਦਾ ਹੁੰਦਾ, ਜ਼ਿਆਦਾ ਧੱਕਾ ਧੁੱਕਾ ਜਿਹਾ ਨਾ ਲੋਕਾਂ ਨਾਲ ਕਰਨਾ ਬੰਦ ਬੰਦ ਕਰ ਦੋ। ਅਕਾਲੀ ਕਹਿੰਦੇ ਸੀਗੇ।